ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਬੱਚਿਓ, ਆਪਾਂ ਨੂੰ ਛੁੱਟੀਆਂ ਦਾ ਜਿਹੜਾ ਕੰਮ ਆ ਉਹ ਮਿਲ ਚੁੱਕਿਆ ਤੇ ਅੱਜ ਆਪਾਂ ਬੱਚਿਓ ਛੁੱਟੀਆਂ ਦੀ ਜਿਹੜੀ ਵਰਕਸ਼ੀਟ ਆ, ਉਹਦੇ ਵਿੱਚ ਪਹਿਲਾਂ ਹੀ ਪੇਜ ਸੀਗਾ ਕੀੜੀਆਂ ਵਾਲੇ ਪਾਠ ਦੇ ਵਿੱਚੋਂ। ਇਸ ਕਰਕੇ ਬੱਚੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਪਾਠ ਪੜ੍ਹੂੰਗੀ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਕੰਮ ਕਰਵਾਉਂਗੀ। ਅੱਜ ਆਪਾਂ ਬੱਚਿਓ ਕੀੜੀਆਂ ਦੇ ਭੌਣ ਵਾਲੀ ਕਹਾਣੀ ਪੜ੍ਹਾਂਗੇ। ਕਰਦੇ ਹਾਂ ਬੱਚਿਓ ਫਿਰ ਆਪਾਂ ਕਹਾਣੀ ਸ਼ੁਰੂ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਬਹੁਤ ਸਾਰੀਆਂ ਕੀੜੀਆਂ ਰਹਿੰਦੀਆਂ ਸਨ। ਕੀ ਰਹਿੰਦੀਆਂ ਸੀ ਬੱਚਿਓ? ਕੀੜੀਆਂ। ਧਿਆਨ ਦੇ ਨਾਲ ਸੁਣ ਲਿਓ, ਕਿਉਂਕਿ ਕੱਲ੍ਹ ਨੂੰ ਤੁਸੀਂ ਇਹ ਛੁੱਟੀਆਂ ਦਾ ਕੰਮ ਆ ਜਿਹੜਾ ਉਹ ਕਰਨਾ ਗਾ। ਤਾਂ ਇੱਕ ਦਿਨ ਰਾਣੀ ਕੀੜੀ ਨੂੰ ਖੂਬਸੂਰਤ ਥਾਂ ਪਸੰਦ ਆ ਗਈ, ਜੋ ਇੱਕ ਵੱਡੇ ਦਰਖਤ ਦੇ ਕੋਲ ਸੀ। ਕਿੱਥੇ ਸੀਗੀ? ਦਰਖਤ ਦੇ ਕੋਲ। ਇਸ ਦੇ ਨੇੜੇ ਹੀ ਇੱਕ ਛੱਪੜ ਸੀ। ਰਾਣੀ ਕੀੜੀ ਨੇ ਇਸ ਥਾਂ 'ਤੇ ਭੌਣ ਬਣਾਉਣ ਦਾ ਹੁਕਮ ਦਿੱਤਾ। ਜਿਹੜਾ ਛੱਪੜ ਸੀ ਬੱਚਿਓ, ਉਹਦੇ ਕੋਲ ਹੀ ਇੱਕ ਭੌਣ ਬਣਾਉਣ ਦਾ ਹੁਕਮ ਦਿੱਤਾ। ਕਿਹਨੇ ਦਿੱਤਾ ਸੀ? ਰਾਣੀ ਕੀੜੀ ਨੇ। ਇਹ ਭੌਣ ਕੀੜੀਆਂ ਦੇ ਆਕਾਰ ਨਾਲੋਂ ਲਗਭਗ 100 ਗੁਣਾ ਵੱਡਾ ਸੀ। ਸਾਰੀਆਂ ਮਜ਼ਦੂਰ ਕੀੜੀਆਂ ਨੇ ਮਿਲ ਕੇ ਕੰਮ ਸ਼ੁਰੂ ਕਰ ਦਿੱਤਾ ਤਾਂ ਉਹ ਸਾਰੀਆਂ ਕੀੜੀਆਂ ਭੌਣ ਵਿੱਚ ਛੋਟੇ-ਛੋਟੇ ਪੱਤੇ ਅਤੇ ਦਾਣੇ ਇਕੱਠੇ ਕਰਦੀਆਂ ਜਾ ਰਹੀਆਂ ਸਨ। ਇਹ ਮੈਂ ਤੁਹਾਡੇ ਤੋਂ ਬਾਅਦ 'ਚ ਪ੍ਰਸ਼ਨ ਵੀ ਪੁੱਛੂੰਗੀ, ਇਸ ਕਰਕੇ ਮੇਰੀ ਕਹਾਣੀ ਨੂੰ ਧਿਆਨ ਦੇ ਨਾਲ ਜ਼ਰੂਰ ਸੁਣ ਲਿਓ। ਇੱਕ ਦਿਨ ਇੱਕ ਚਿੜੀ ਉੱਡਦੀ ਹੋਈ ਆਈ ਤਾਂ ਉਸ ਨੇ ਇਹ ਸਭ ਕੁਝ ਵੇਖਿਆ ਅਤੇ ਹੱਸ ਕੇ ਕਹਿੰਦੀ, ਮਜ਼ਾਕ ਜਿਹੇ 'ਚ, "ਤੁਸੀਂ ਨਿੱਕੀਆਂ ਕੀੜੀਆਂ ਇੰਨਾ ਵੱਡਾ, ਕਹਿੰਦੀ, ਭੌਣ ਕਿਵੇਂ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ?" ਇਹ ਚਿੜੀ ਨੇ ਕਿਹਾ ਸੀ। ਤਾਂ ਇਸ ਨੂੰ ਬਣਾਉਣ ਦਾ ਕੰਮ ਤਾਂ ਬਹੁਤ ਔਖਾ, ਯਾਨੀ ਇਸ ਨੂੰ ਬਣਾਉਣ ਦਾ ਕੰਮ ਬਹੁਤ ਔਖਾ ਹੋਵੇਗਾ, ਤਾਂ ਤੁਹਾਨੂੰ ਇਹ ਪੂਰਾ ਕਰਨ ਵਿੱਚ 100 ਸਾਲ ਲੱਗ ਜਾਣਗੇ। ਇਹ ਸਾਰੀਆਂ ਗੱਲਾਂ ਚਿੜੀ ਨੇ ਕੀੜੀਆਂ ਨੂੰ ਕਹੀਆਂ ਸੀ। ਮਜ਼ਦੂਰ ਕੀੜੀਆਂ ਨੇ ਚਿੜੀ ਦੀਆਂ ਗੱਲਾਂ ਦੀ ਕੋਈ ਪਰਵਾਹ ਨਹੀਂ ਕੀਤੀ ਅਤੇ ਆਪਣੇ ਕੰਮ ਵਿੱਚ ਲੱਗੀਆਂ ਰਹੀਆਂ। ਉਹਨਾਂ ਨੇ ਸਿਰਫ ਆਪਣਾ ਟੀਚਾ ਮਿੱਥਿਆ ਅਤੇ ਸਖਤ ਮਿਹਨਤ ਜਾਰੀ ਰੱਖੀ। ਕਈ ਹਫ਼ਤਿਆਂ ਦੀ ਕਠਿਨ ਮਿਹਨਤ ਤੋਂ ਬਾਅਦ ਕੀੜੀਆਂ ਨੇ ਭੌਣ ਤਿਆਰ ਕਰ ਲਿਆ। ਇਹ ਬਹੁਤ ਸ਼ਾਨਦਾਰ ਅਤੇ ਵੱਡਾ ਸੀ। ਰਾਣੀ ਕੀੜੀ ਨੇ ਸਾਰਿਆਂ ਦੀ ਮਿਹਨਤ ਨੂੰ ਸਲਾਹਿਆ ਅਤੇ ਕਿਹਾ ਕਿ ਹਰ ਵੱਡੇ ਕੰਮ ਦੀ ਸ਼ੁਰੂਆਤ ਇੱਕ ਛੋਟੇ ਕਦਮ ਨਾਲ ਹੁੰਦੀ ਹੈ। ਬੱਚੇ, ਜਿਹੜੀ ਇਹ ਮੈਂ ਕਹਾਣੀ ਆਹ ਲਾਈਨ ਬੋਲੀ ਹੈ, ਇਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਵੀ ਇਸ ਦਾ ਮਤਲਬ ਕੀ ਹੈ। ਜੇਕਰ ਬੱਚੇ ਤੁਹਾਨੂੰ ਨਾ ਪਤਾ ਹੋਏ ਤਾਂ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਜ਼ਰੂਰ ਦੱਸੂੰਗੀ। ਅੱਗੇ ਬੱਚੇ ਇਸੇ ਪਾਠ ਦੇ ਪ੍ਰਸ਼ਨ ਨੇ।
ਰਾਣੀ ਕੀੜੀ ਨੇ ਕੀ ਬਣਾਉਣ ਦਾ ਹੁਕਮ ਦਿੱਤਾ? ਇਹ ਆਪਾਂ ਪਹਿਲਾਂ ਕਹਾਣੀ ਦੇ ਵਿੱਚ ਪੜ੍ਹ ਕੇ ਆਏ ਹਾਂ। ਰਾਣੀ ਕੀੜੀ ਨੇ ਭੌਣ ਬਣਾਉਣ ਦਾ ਹੁਕਮ ਦਿੱਤਾ ਸੀ। ਕੀੜੀਆਂ ਦੀ ਸਖਤ ਮਿਹਨਤ ਨਾਲ ਕੀ ਹੋਇਆ? ਇਸ ਦਾ ਉੱਤਰ ਹੈਗਾ, ਬਹੁਤ ਵੱਡਾ ਭੌਣ ਤਿਆਰ ਹੋ ਗਿਆ। ਕਿਹਦੀ ਮਿਹਨਤ ਨਾਲ? ਕੀੜੀਆਂ ਦੀ ਨਾਲ। ਤਾਂ ਤੁਹਾਡੇ ਅਨੁਸਾਰ ਇਸ ਕਹਾਣੀ ਦਾ ਕੋਈ ਹੋਰ ਢੁਕਵਾਂ ਸਿਰਲੇਖ ਸੋਚ ਕੇ ਲਿਖੋ। ਇਹ ਬੱਚੇ ਤੁਹਾਡਾ ਇੱਕ ਪ੍ਰਸ਼ਨ ਹੈ ਜਿਹੜਾ ਇਹੀ ਇੱਕ ਇਹ ਤੇ ਇੱਕ ਅਖੀਰਲਾ ਛੇਵਾਂ ਪ੍ਰਸ਼ਨ, ਇਹ ਤੁਹਾਡਾ ਘਰ ਦਾ ਕੰਮ ਹੋਊਗਾ। ਚੌਥਾ ਪ੍ਰਸ਼ਨ ਹੈਗਾ, ਹਰ ਵੱਡੇ ਕੰਮ ਦੀ ਸ਼ੁਰੂਆਤ ਇੱਕ ਛੋਟੇ ਕਦਮ ਤੋਂ ਹੁੰਦੀ ਹੈ। ਇਸ ਸਤਰ ਤੋਂ ਤੁਸੀਂ ਕੀ ਸਮਝਦੇ ਹੋ? ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਬੱਚੋ ਕਿ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋਗੇ। ਨਹੀਂ ਬੱਚੋ, ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸਮਝਾਉਂਗੀ। ਪੰਜਵਾਂ ਪ੍ਰਸ਼ਨ ਹੈਗਾ, ਵਾਕ ਬਣਾਓ। ਖੂਬਸੂਰਤ, ਖੂਬਸੂਰਤ ਦਾ ਵਾਕ ਬਣਾਵਾਂਗੇ ਬੱਚੇ ਆਪਾਂ। ਕੀੜੀਆਂ ਨੇ ਖੂਬਸੂਰਤ ਭੌਣ ਬਣਾ ਲਿਆ। ਮਿਹਨਤ, ਸਾਨੂੰ ਕੀੜੀਆਂ ਵਾਂਗ ਸਖਤ ਮਿਹਨਤ ਕਰਨੀ ਚਾਹੀਦੀ ਹੈ। ਭੌਣ, ਕੀੜੀਆਂ ਦਾ ਭੌਣ ਬਹੁਤ ਵੱਡਾ ਸੀ। ਅੱਗੇ ਅੱਗੇ ਬੱਚੇ ਛੇਵਾਂ ਪ੍ਰਸ਼ਨ, ਹੇਠਾਂ ਲਿਖੀਆਂ ਧੁਨੀਆਂ ਵਾਲੇ ਸ਼ਬਦ ਲਿਖੋ। ਪਹਿਲਾ ਹੈਗਾ ਦੇਖੋ ਕੀ, ਫਿਰ ਦਾ। ਪਹਿਲੀ ਲਾਈਨ 'ਚ ਹੈਗਾ ਕੀ ਵਾਲੇ ਸ਼ਬਦ ਬਣਾਉਣੇ ਆ, ਜੇ ਪਹਿਲਾ ਸ਼ਬਦ ਬਣਾ ਕੇ ਦੱਸਿਆ ਹੋਇਆ ਕਿਤਾਬ, ਤਾਂ ਦੂਜੀ ਲਾਈਨ ਦੇ ਵਿੱਚ ਬੱਚੋ ਦਾ ਲਿਖਿਆ ਹੋਇਆ, ਇਸ ਤੋਂ ਆਪਾਂ ਸ਼ਬਦ ਬਣਾਉਣੇ ਨੇ। ਇੱਕ ਸ਼ਬਦ ਮੈਂ ਬਣਾ ਚੁੱਕੀ ਹਾਂ, ਦਾਮਨ। ਕੀ ਹੈ? ਇੱਕ ਮੈਂ ਸ਼ਬਦ ਜਿਹੜਾ ਬਣਾਇਆ ਦਾਮਨ। ਬੱਚੇ, ਇਹ ਸੀ ਆਪਣਾ ਕੀੜੀਆਂ ਦੇ ਭੌਣ ਵਾਲਾ ਪਾਠ। ਇਹ ਮੈਂ ਪਾਠ ਤੁਹਾਨੂੰ ਪਹਿਲਾਂ ਪੜ੍ਹ ਕੇ ਇਸ ਕਰਕੇ ਸੁਣਾਇਆ ਤਾਂ ਕਿ ਬੱਚੋ ਆਪਾਂ ਅਗਲੀ ਵੀਡੀਓ ਦੇ ਵਿੱਚ ਜਿਹੜਾ ਛੁੱਟੀਆਂ ਦਾ ਕੰਮ ਆ ਉਹ ਕਰ ਸਕੀਏ, ਕਿਉਂਕਿ ਛੁੱਟੀਆਂ ਦੇ ਕੰਮ ਵਿੱਚ ਪਹਿਲਾ ਪੇਜ ਹੈ ਜਿਹੜਾ ਉਹ ਕੀੜੀਆਂ ਦੇ ਭੌਣ ਵਾਲਾ ਹੀ ਹੈ। ਮਿਲਾਂਗੇ ਬੱਚੋ ਆਪਾਂ ਜਲਦੀ ਹੀ ਅਗਲੀ ਵੀਡੀਓ ਦੇ ਵਿੱਚ ਛੁੱਟੀਆਂ ਦੇ ਕੰਮ ਨਾਲ। ਬਾਏ ਬਾਏ ਬੇਟਾ।